ਰਾਜਸਥਾਨ 'ਚ ਪੰਜ ਕਨਾਲਾਂ ਨੂੰ ਵੀ ਕਿੱਲਾ ਕਹਿ ਦਿੰਦੇ ਆ। ਕਈ ਵਾਰੀ ਕੋਈ ਰਿਸ਼ਤਾ ਰੁਸ਼ਤਾ ਕਰਨ ਜਾਂਦਾ, ਫਸਣਾ ਜਾਏ, ਪੰਜ ਕਨਾਲਾਂ ਨੂੰ ਵੀ ਕਿੱਲਾ ਕਹਿੰਦੇ ਉੱਥੇ। ਲਓ ਜੀ, 45 ਕਿੱਲੇ ਤੇ ਤਿੰਨ ਮੁੰਡੇ ਹੁੰਦੇ ਆ ਉਹਦੇ। ਵੱਡਾ ਮੁੰਡਾ ਜਦੋਂ ਪੜ੍ਹ ਕੇ ਹਟਦਾ, ਰਿਸ਼ਤੇ ਵਾਲੇ ਸ਼ੁਰੂ ਹੋ ਜਾਂਦੇ ਆ ਆਉਣੇ, ਕਿਉਂਕਿ 15 ਕਿੱਲਿਆਂ ਦਾ ਮਾਲਕ ਸੀ। ਪਰ ਕਈਆਂ ਦੀ ਐਂ ਜੇ ਕਹਿਣ ਦੀ ਆਦਤ ਹੁੰਦੀ ਆ, ਮੈਂ ਨਹੀਂ ਕਰਾਉਂਦਾ ਹਲੇ। ਉਹ ਬਈ ਆ ਪਾਸੇ ਤੋਂ ਪੁੱਛ ਪੁੱਛ ਕੇ ਮੁੜ ਜਾ ਕਰਨ ਵੀ ਮੁੰਡਾ ਹਜੇ ਕਰਾਉਂਦਾ ਨਹੀਂ। ਤੇ ਜਦੋਂ ਮੁੰਡਾ ਹੋ ਗਿਆ 32 33 ਸਾਲ ਦਾ, ਕਿਸੇ ਸਿਆਣੇ ਬਜ਼ੁਰਗ ਨੇ ਕਹਿਤਾ ਕਰਾ ਲਾ, ਉਹ ਕਹਿੰਦਾ ਰਹਿੰਦਾ ਰਹਿੰਦਾ ਰਹਿ ਜਾਏਗਾ। ਫੇਰ ਜਦੋਂ ਉਹਦਾ ਇਰਾਦਾ ਹੋਇਆ, ਫਿਰ ਕਿਤੇ ਕੰਮ ਧੰਦੇ ਦਾ ਜ਼ੋਰ ਸੀ, ਨਸ਼ੇ ਦੀ ਚੁੰਡੀ ਖਾਣ ਲੱਗ ਗਿਆ, ਮੋਢੇ ਸੀਲ ਕੁੱਕੜਾਂ ਐਂ ਜੀ ਕਰ ਗਿਆ। ਫੇਰ ਬਈ ਵੇਖਣ ਵਾਲੇ ਆਇਆ ਕਰਨ ਜਦੋਂ, ਤੇ ਇਹਨੇ ਛੋਟਾ ਆਇਆ ਕਰੇ ਚਾਹ ਲੈ ਕੇ, ਅਗਲਾ ਪੁੱਛ ਲਿਆ ਕਰੇ, ਇਹ ਕੌਣ ਹੈ ਜੀ? ਇਹ ਜੀ ਇਹਦੇ ਨਾਲੋਂ ਛੋਟਾ। ਅੱਛਾ, ਇਹਨੂੰ ਲੈ ਲਓ ਯਾਰ, ਇਹਦੇ ਨਾਲ ਤਾਂ ਸਾਡੀ ਕੁੜੀ ਦਾ ਮੇਲ ਹੀ ਨਹੀਂ ਆਇਆ, ਕਹਿ ਕੇ ਮੁੜ ਜਿਆ ਕਰਨ। ਉਹ ਦੋ ਤਿੰਨ ਵਾਰੀ ਮੁੜੇ, ਉਹਨਾਂ ਨੇ ਛੋਟਾ ਵਿਆਹ ਲਿਆ ਵੀ ਕਿਤੇ ਇਹਨੂੰ ਵੀ ਨਾ ਪੱਕਾ ਕਰ ਲਈਏ। ਛੋਟਾ ਵਿਆਹ ਲਿਆ।